Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਥਕਾਵਟ ਨੂੰ ਦੂਰ ਕਰਨ ਲਈ ਇਹ ਨੁਸਖਾ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਸ ਦੇ ਸੇਵਨ ਨਾਲ ਤੁਹਾਡਾ ਬੁਖਾਰ ਦੂਰ ਹੋਵੇਗਾ, ਸਿਰ ਦਰਦ ਕਦੇ ਨਹੀਂ ਹੋਵੇਗਾ, ਪੇਟ ਦੀ ਗੈਸ, ਪੇਟ ਦੇ ਸਾਰੇ ਰੋਗ ਬਿਲਕੁਲ ਖਤਮ ਹੋ ਜਾਣਗੇ। ਮੋਟਾਪਾ ਹੋਵੇ ਤਾਂ ਉਹ ਤਾਂ ਮੋਮ ਦੀ ਤਰ੍ਹਾਂ ਹੀ ਪਿਘਲ ਜਾਵੇਗਾ। ਕਬਜ਼ ਦੀ ਸਮੱਸਿਆ ਕਦੇ ਨਹੀਂ ਹੋਵੇਗੀ ਤੇ ਮੂੰਹ ਦੀ ਬਦਬੂ ਤਾਂ ਤੁਹਾਨੂੰ ਦੋਸਤੋ ਜ਼ਿੰਦਗੀ ਭਰ ਨਹੀਂ ਸਤਾਵੇਗੀ। ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਵਿੱਚ ਖਾਰਿਸ਼ ਹੋਵੇ ਤਾਂ ਉਹ ਖਾਰਿਸ਼ ਵੀ ਠੀਕ ਹੋ ਜਾਵੇਗੀ। ਭੁੱਖ ਨਾ ਲੱਗੇ ਤਾਂ ਇਸ ਨੁਸਖੇ ਦਾ ਸੇਵਨ ਤੁਸੀਂ ਜ਼ਰੂਰ ਕਰਨਾ ਹੈ। ਇਸ ਨੁਸਖੇ ਦੇ ਸੇਵਨ ਨਾਲ ਤੁਹਾਡੀ ਭੁੱਖ ਵੀ ਲੱਗੇਗੀ। ਤਾਂ ਦੋਸਤੋ, ਤੁਸੀਂ ਕੀ ਕਰਨਾ ਹੈ ਕਿ ਇੱਕ ਗਿਲਾਸ ਪਾਣੀ ਨੂੰ ਗਰਮ ਕਰਨ ਲਈ ਰੱਖਣਾ ਹੈ। ਜਦੋਂ ਪਾਣੀ ਉਬਲ ਜਾਵੇ ਤਾਂ ਉਸ ਵਿੱਚ 2 ਚਮਚ ਸੌਂਫ ਮਿਲਾ ਦੇਣੀ ਹੈ ਅਤੇ ਜਦੋਂ 2 ਚਮਚ ਸੌਂਫ ਵੀ ਉਬਲ ਜਾਣ ਤਾਂ ਤੁਸੀਂ 2 ਹਰੀ ਇਲਾਇਚੀ ਕੁੱਟ ਕੇ ਪਾ ਦੇਣੀ ਹੈ। ਅਤੇ ਜਦੋਂ ਤੱਕ ਦੋਸਤੋ ਇਹ ਅੱਧਾ ਗਲਾਸ ਨਾ ਰਹਿ ਜਾਵੇ, ਤੁਸੀਂ ਇਸ ਨੂੰ ਉਦੋਂ ਤੱਕ ਉਬਾਲਣਾ ਹੈ ਅਤੇ ਇਸ ਨੂੰ ਛਾਣ ਕੇ ਤੁਸੀਂ ਇਸ ਦਾ ਸੇਵਨ ਕਿਸੇ ਟਾਈਮ ਮਰਜ਼ੀ ਕਰਨਾ ਹੈ। ਜੇਕਰ ਤੁਸੀਂ ਇਸ ਦਾ ਸੇਵਨ ਰਾਤ ਨੂੰ ਸੌਣ ਤੋਂ ਪਹਿਲਾਂ ਕਰਦੇ ਹੋ ਤਾਂ ਇਸ ਦੇ ਸੇਵਨ ਨਾਲ ਇੱਕ ਤਾਂ ਤੁਹਾਡੀ ਇਮਿਊਨਿਟੀ ਵਧੇਗੀ, ਭਾਵ ਕਿ ਰੋਗਾਂ ਨਾਲ ਲੜਨ ਦੀ ਸ਼ਕਤੀ ਵਧੇਗੀ ਅਤੇ ਤੁਹਾਡੇ ਪੇਟ ਨਾਲ ਜੁੜੀਆਂ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਤਾਂ ਦੋਸਤੋ, ਤੁਸੀਂ ਵੀ ਇਸ ਨੁਸਖੇ ਦਾ ਸੇਵਨ ਜ਼ਰੂਰ ਕਰੋ, ਕਿਉਂਕਿ ਪਹਿਲਾਂ ਵਾਲੇ ਜ਼ਮਾਨੇ ਵਿੱਚ ਲੋਕ ਇਸ ਨੁਸਖੇ ਦਾ ਸੇਵਨ ਜ਼ਰੂਰ ਕਰਦੇ ਸੀ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਪਸੰਦ ਆਈ ਹੋਵੇਗੀ। ਤਾਂ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਅਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਇਸ ਦੇ ਫਾਇਦਿਆਂ ਬਾਰੇ ਪਤਾ ਲੱਗ ਸਕੇ। ਦੋਸਤੋ, ਖੁਸ਼ ਰਹੋ, ਤੰਦਰੁਸਤ ਰਹੋ ਅਤੇ ਜਾਂਦੇ ਜਾਂਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।